ਸਾਡਾ ਅੱਜ ਦਾ ਸੰਦੇਸ਼ ਹੈ, ਪੜ੍ਹਨ ਲਈ ਮਿਹਨਤ ਕਰੋ। ਇਹ ਸਾਡੀ ਬਾਈਬਲ ਪੜ੍ਹਨ ਵਾਲੀ ਸੀਰੀਜ਼ ਦਾ ਆਖਰੀ ਸੰਦੇਸ਼ ਹੈ। ਇਸ ਪੂਰੀ ਸੀਰੀਜ਼ ਵਿੱਚ ਮੇਰਾ ਮਕਸਦ ਇਹ ਸੀ ਕਿ ਮੈਂ ਮਸੀਹੀ ਭਰਾਵਾਂ ਅਤੇ ਭੈਣਾਂ ਦੀ ਮਦਦ ਕਰ ਸਕਾਂ ਜੋ ਬਾਈਬਲ ਪੜ੍ਹਦੇ ਸਮੇਂ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ। ਇਸ ਲਈ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬਾਈਬਲ ਅਸਲ ਵਿੱਚ ਕੀ ਹੈ, ਕੀ ਇਸ ਨੂੰ ਪੜ੍ਹਨ ਵਿੱਚ ਸਾਨੂੰ ਕੋਈ ਫਾਇਦਾ ਹੋਵੇਗਾ ਅਤੇ ਇਸ ਨੂੰ ਪੜ੍ਹਦੇ ਸਮੇਂ ਸਹੀ ਤਰੀਕੇ ਨਾਲ ਕਿਸ ਤਰ੍ਹਾਂ ਅੱਗੇ ਵਧਣਾ ਚਾਹੀਦਾ ਹੈ। ਚਲੋ ਪਹਿਲੇ ਥੋੜ੍ਹਾ ਜਿਹਾ ਰਿਵਿਊ ਕਰ ਲੈਂਦੇ ਹਾਂ। ਬਾਈਬਲ ਕੁੱਲ 66 ਕਿਤਾਬਾਂ ਦਾ ਇਕੱਠ ਹੈ। ਸਾਰੀਆਂ ਕਿਤਾਬਾਂ ਮਿਲ ਕੇ ਇੱਕ ਹੀ ਕਹਾਣੀ ਦੱਸਦੀਆਂ ਹਨ ਕਿ ਪਰਮੇਸ਼ਰ ਨੂੰ ਆਪਣਾ ਪਰਿਵਾਰ ਚਾਹੀਦਾ ਸੀ ਅਤੇ ਉਸ ਨੇ ਯੀਸ਼ੂ ਦੇ ਦੁਆਰਾ ਆਪਣਾ ਪਰਿਵਾਰ ਪਾਉਣ ਦੇ ਲਈ ਕਿੰਨੀ ਦੂਰ ਤੱਕ ਮਿਹਨਤ ਕੀਤੀ, ਜਿਸ ਤਰ੍ਹਾਂ ਅਸੀਂ ਪੜ੍ਹ ਸਕਦੇ ਹਾਂ ਅਫੀਸੀਓ ਅਧਿਆਇ 1 ਆਇਤ 4 ਅਤੇ 5 ਵਿੱਚ। ਬਾਈਬਲ ਦੀ ਹਰ ਕਿਤਾਬ ਇਸ ਕਹਾਣੀ ਵਿੱਚ ਕੁਝ ਜੋੜਦੀ ਹੈ ਅਤੇ ਇਸ ਨੂੰ ਅੱਗੇ ਲੈ ਕੇ ਜਾਂਦੀ ਹੈ, ਜਦੋਂ ਤੱਕ ਕਿ ਪੂਰਾ ਸੱਚਾ ਪ੍ਰਕਾਸ਼ਨ ਯੀਸ਼ੂ ਵਿੱਚ ਅਤੇ ਉਸ ਦੇ ਜ਼ਰੀਏ ਸਾਨੂੰ ਨਹੀਂ ਮਿਲ ਜਾਂਦਾ। ਮੈਂ ਬਾਰ-ਬਾਰ ਕਿਹਾ ਹੈ ਕਿ ਬਾਈਬਲ ਦੀ ਪੜ੍ਹਾਈ ਨਵੇਂ ਨੇਮ ਤੋਂ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਇਸ ਨੂੰ ਉਹਨਾਂ ਲੋਕਾਂ ਨੇ ਲਿਖਿਆ ਜੋ ਯੀਸ਼ੂ ਦੇ ਨਾਲ ਚੱਲੇ ਫਿਰੇ ਸਨ ਜਾਂ ਫਿਰ ਉਹਨਾਂ ਗਵਾਹਾਂ ਦੇ ਕਰੀਬੀ ਸਨ। ਉਹਨਾਂ ਨੇ ਯੀਸ਼ੂ ਨੂੰ ਚੱਲਦੇ ਫਿਰਦੇ ਦੇਖਿਆ, ਉਸ ਦੀ ਮੌਤ ਨੂੰ ਦੇਖਿਆ ਤੇ ਫਿਰ ਉਸ ਨੂੰ ਮੁਰਦਿਆਂ ਵਿੱਚੋਂ ਜਿਉਂਦੇ ਹੋਏ ਵੀ ਦੇਖਿਆ। ਜੋ ਉਹਨਾਂ ਨੇ ਦੇਖਿਆ, ਉਸ ਨੂੰ ਉਹਨਾਂ ਦੀ ਜ਼ਿੰਦਗੀ ਉਸ ਦੇ ਨਾਲ ਬਦਲ ਗਈ ਅਤੇ ਉਹਨਾਂ ਨੇ ਉਹੀ ਲਿਖਿਆ। ਨਵੇਂ ਨੇਮ ਦਾ ਪੂਰਾ ਫਾਇਦਾ ਉਠਾਉਣ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਇਸ ਨੂੰ ਨਿਯਮਿਤ ਅਤੇ ਤਰੀਕੇ ਨਾਲ ਪੜ੍ਹੋ। ਨਿਯਮਿਤ ਮਤਲਬ ਰੋਜ਼ਾਨਾ ਪੜ੍ਹੋ, ਥੋੜ੍ਹਾ-ਥੋੜ੍ਹਾ 15 ਜਾਂ 20 ਮਿੰਟ ਤੱਕ ਪੜ੍ਹਨਾ। ਤਰੀਕੇ ਨਾਲ ਮਤਲਬ ਹਰ ਕਿਤਾਬ ਨੂੰ ਸ਼ੁਰੂ ਤੋਂ ਅੰਤ ਤੱਕ ਉਸੇ ਤਰ੍ਹਾਂ ਪੜ੍ਹੋ ਜਿਸ ਤਰ੍ਹਾਂ ਉਹ ਲਿਖੀ ਗਈ ਹੈ। ਇਸ ਤਰ੍ਹਾਂ ਪੜ੍ਹਨ ਦਾ ਮਕਸਦ ਇਹ ਹੈ ਕਿ ਅਸੀਂ ਟੈਕਸਟ ਵਿੱਚ ਚੰਗੀ ਤਰ੍ਹਾਂ ਜਾਣੂ ਹੋ ਜਾਈਏ। ਸਮਝ ਤਦ ਹੀ ਆਉਂਦੀ ਹੈ ਜਦੋਂ ਅਸੀਂ ਕਿਸੇ ਚੀਜ਼ ਨੂੰ ਬਾਰ-ਬਾਰ ਉਸ ਤੋਂ ਗੁਜ਼ਰਦੇ ਹਾਂ ਅਤੇ ਇਹ ਪਹਿਚਾਣ ਲਗਾਤਾਰ ਪੜ੍ਹਨ ਤੋਂ ਆਉਂਦੀ ਹੈ। ਇਸ ਸਾਲ ਮੈਂ ਤੁਹਾਨੂੰ ਸ਼ੁਰੂਆਤ ਦੇ ਲਈ ਗੋਸਪਲਸ, ਸੁਸਮਾਚਾਰ ਉੱਤੇ ਧਿਆਨ ਦੇਣ ਦੀ ਸਲਾਹ ਦਿੱਤੀ ਹੈ, ਕਿਉਂਕਿ ਚਾਰ ਕਿਤਾਬਾਂ ਪੜ੍ਹਨਾ 27 ਕਿਤਾਬਾਂ ਪੜ੍ਹਨ ਨਾਲੋਂ ਕਿਤੇ ਵਧੇਰੇ ਆਸਾਨ ਹੈ। ਗੋਸਪਲਸ ਯਾਨੀ ਮੱਤੀ, ਮਰਕਸ, ਲੂਕਾ ਅਤੇ ਯੂਹੰਨਾ ਯੀਸ਼ੂ ਦੀ ਜੀਵਨੀ ਹੈ। ਇਹਨਾਂ ਨੂੰ ਇਸ ਲਈ ਲਿਖਿਆ ਗਿਆ ਤਾਂ ਕਿ ਲੋਕ ਜਾਣ ਸਕਣ ਕਿ ਯੀਸ਼ੂ ਕੌਣ ਹੈ ਅਤੇ ਉਸ ਨੇ ਕੀ ਕੀਤਾ, ਤਾਂ ਕਿ ਲੋਕ ਵਿਸ਼ਵਾਸ ਕਰਨ ਕਿ ਉਹ ਪਰਮੇਸ਼ਵਰ ਦਾ ਪੁੱਤਰ ਹੈ, ਪਰਮੇਸ਼ਵਰ ਦਾ ਅਵਤਾਰ, ਉੱਧਾਰਕਰਤਾ ਅਤੇ ਉਸ ਦੇ ਦੁਆਰਾ ਉਹਨਾਂ ਨੂੰ ਜੀਵਨ ਮਿਲੇ। ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 20 ਆਇਤ 30 ਅਤੇ 31 ਵਿੱਚ ਪੜ੍ਹਦੇ ਹਾਂ। ਕਈ ਵਾਰ ਲੋਕ ਪਰੇਸ਼ਾਨ ਹੋ ਜਾਂਦੇ ਹਨ ਕਿ ਗੋਸਪਲ ਵਿੱਚ ਗੱਲਾਂ ਬਾਰ-ਬਾਰ ਕਿਉਂ ਦੁਹਰਾਈਆਂ ਗਈਆਂ ਹਨ। ਅਸਲ ਵਿੱਚ ਉਹ ਸਭ ਇੱਕ ਹੀ ਕਹਾਣੀ ਦੱਸ ਰਹੀਆਂ ਹਨ, ਲੇਕਿਨ ਹਰ ਲੇਖਕ ਨੇ ਯੀਸ਼ੂ ਦੀ ਜ਼ਿੰਦਗੀ ਅਤੇ ਕੰਮ ਨੂੰ ਵੱਖਰੇ-ਵੱਖਰੇ ਪਹਿਲੂਆਂ ਉੱਤੇ ਜ਼ੋਰ ਦਿੱਤਾ ਹੈ ਅਤੇ ਉਹਨਾਂ ਨੇ ਆਪਣੇ-ਆਪਣੇ ਸਮੁਦਾਇ ਦੀ ਜ਼ਰੂਰਤ ਦੇ ਹਿਸਾਬ ਨਾਲ ਲਿਖਿਆ ਹੈ। ਮੱਤੀ ਨੇ ਯਹੂਦੀ ਲੋਕਾਂ ਲਈ ਲਿਖਿਆ, ਮਰਕਸ ਨੇ ਗੈਰ ਯਹੂਦੀਆਂ ਲਈ ਲਿਖਿਆ, ਲੂਕਾ ਨੇ ਇੱਕ ਨਵੇਂ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਲਿਖਿਆ ਤਾਂ ਕਿ ਉਸ ਉੱਤੇ ਭਰੋਸਾ ਹੋ ਸਕੇ ਜੋ ਉਹ ਮੰਨਦੇ ਸਨ। ਉਹ ਇਤਿਹਾਸ ਵਿੱਚ ਸੱਚਮੁੱਚ ਹੋਇਆ ਹੈ। ਯੂਹੰਨਾ ਨੇ ਸਭ ਦੇ ਲਈ ਲਿਖਿਆ ਤਾਂ ਕਿ ਸਾਫ਼-ਸਾਫ਼ ਦੱਸ ਸਕੇ ਕਿ ਯੀਸ਼ੂ ਪਰਮੇਸ਼ਵਰ ਦਾ ਅਵਤਾਰ ਹੈ, ਯਾਨੀ ਪਰਮੇਸ਼ਵਰ ਇਨਸਾਨ ਬਣ ਕੇ ਆਇਆ। ਲੇਕਿਨ ਮਨੁੱਖ ਹੁੰਦੇ ਹੋਏ ਵੀ ਉਹ ਪਰਮੇਸ਼ਵਰ ਹੀ ਸੀ, ਕਿਉਂਕਿ ਕੁਝ ਸਾਲਾਂ ਬਾਅਦ ਗਲਤ ਸਿੱਖਿਆਵਾਂ ਫੈਲਣ ਲੱਗ ਗਈਆਂ ਸਨ ਕਿ ਯੀਸ਼ੂ ਕੌਣ ਸੀ ਅਤੇ ਕੌਣ ਹੈ। ਅਕਸਰ ਸੱਚੇ ਮਸੀਹੀ ਲੋਕ ਬਾਈਬਲ ਪੜ੍ਹਦੇ ਸਮੇਂ ਪਰੇਸ਼ਾਨ ਹੋ ਜਾਂਦੇ ਹਨ, ਕਿਉਂਕਿ ਉਹਨਾਂ ਦੀ ਉਮੀਦਾਂ ਬਾਈਬਲ ਤੋਂ ਗਲਤ ਤਰੀਕੇ, ਗਲਤ ਤਰ੍ਹਾਂ ਨਾਲ ਹੁੰਦੀਆਂ ਹਨ ਅਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਇਹ ਸਿਖਾਇਆ ਹੀ ਨਹੀਂ ਗਿਆ ਕਿ ਬਾਈਬਲ ਨੂੰ ਕਿਸ ਤਰ੍ਹਾਂ ਪੜ੍ਹਨਾ ਹੈ। ਬਹੁਤ ਸਾਰੇ ਲੋਕ ਬਾਈਬਲ ਪੜ੍ਹਦੇ-ਪੜ੍ਹਦੇ ਨਿਰਾਸ਼ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਉਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਨਹੀਂ ਹਨ। ਬਾਈਬਲ ਦੀਆਂ ਸਾਰੀਆਂ ਲਿਖਤਾਂ। ਲੇਕਿਨ ਬਾਈਬਲ ਲਿਖਣ ਵਾਲੇ ਲੋਕਾਂ ਦਾ ਮਕਸਦ ਇਹ ਨਹੀਂ ਸੀ ਕਿ ਸਾਨੂੰ ਸਾਡੀ ਪਰੇਸ਼ਾਨੀ ਦਾ ਹੱਲ ਮਿਲੇ ਜਾਂ ਸਾਡੀ ਜ਼ਿੰਦਗੀ ਹੋਰ ਜ਼ਿਆਦਾ ਆਰਾਮਦਾਇਕ ਹੋ ਜਾਏ। ਉਹਨਾਂ ਨੇ ਲਿਖਿਆ ਤਾਂ ਕਿ ਸਾਨੂੰ ਪਰਮੇਸ਼ਵਰ ਦੀ ਉਸ ਯੋਜਨਾ ਦਾ ਪਤਾ ਚੱਲੇ ਜੋ ਉਸਨੇ ਯੀਸ਼ੂ ਦੇ ਜ਼ਰੀਏ ਆਪਣਾ ਪਰਿਵਾਰ ਬਣਾਉਣ ਦੇ ਲਈ ਬਣਾਈ ਸੀ। ਲਗਭਗ 50% ਬਾਈਬਲ ਇਤਿਹਾਸ ਦੀ ਕਹਾਣੀ ਹੈ ਜੋ ਪਰਮੇਸ਼ਵਰ ਦੀ ਯੋਜਨਾ ਨਾਲ ਜੁੜੀ ਹੋਈ ਹੈ। ਕਰੀਬ 25% ਭਵਿੱਖਬਾਣੀਆਂ ਹਨ ਜੋ ਯੀਸ਼ੂ ਉੱਧਾਰਕਰਤਾ ਦੇ ਬਾਰੇ ਵਿੱਚ ਹਨ ਅਤੇ ਬਾਕੀ 25% ਵਿੱਚ ਇਹ ਸਿਖਾਇਆ ਗਿਆ ਹੈ ਕਿ ਪਰਮੇਸ਼ਵਰ ਦੇ ਬੇਟੇ-ਬੇਟੀਆਂ ਇਸ ਦੁਨੀਆ ਵਿੱਚ ਉਸ ਦੀ ਸੇਵਾ ਕਰਦੇ ਹੋਏ ਕਿਸ ਤਰ੍ਹਾਂ ਜਿਉਂਦੇ ਹਨ। ਬਹੁਤ ਸਾਰੇ ਲੋਕ ਬਾਈਬਲ ਨੂੰ ਇਸ ਨਜ਼ਰੀਏ ਨਾਲ ਪੜ੍ਹਦੇ ਹਨ ਕਿ ਇਹ ਮੇਰੇ ਲਈ ਕੀ ਕਹਿੰਦੀ ਹੈ, ਲੇਕਿਨ ਇਹ ਤਰੀਕਾ ਗਲਤ ਹੈ। ਬਾਈਬਲ ਇਸ ਤਰ੍ਹਾਂ ਨਾਲ ਸਾਡੇ ਲਈ ਨਹੀਂ ਲਿਖੀ ਗਈ। ਇਹ ਅਸਲੀ ਲੋਕਾਂ ਨੇ ਜੋ ਪਰਮੇਸ਼ਵਰ ਦੀ ਆਤਮਾ ਨਾਲ ਪ੍ਰੇਰਿਤ ਸਨ, ਉਹਨਾਂ ਨੇ ਦੂਸਰੇ ਅਸਲੀ ਲੋਕਾਂ ਦੇ ਲਈ ਇੱਕ ਖਾਸ ਸਮੇਂ ਅਤੇ ਪਰਿਸਥਿਤੀ ਵਿੱਚ ਲਿਖੀ ਸੀ। ਬਾਈਬਲ ਇਹ ਸੀ ਕਿ ਇਹ ਇੱਕ ਗੁਪਤ ਸੰਦੇਸ਼ ਵੀ ਸੀ। ਮਕਸਦ ਇਹ ਸੀ ਕਿ ਉਹਨਾਂ ਨੂੰ ਪਰਮੇਸ਼ਵਰ ਦੀ ਉਸ ਯੋਜਨਾ ਦੀ ਜਾਣਕਾਰੀ ਮਿਲੇ ਜਿਸ ਤੋਂ ਯੀਸ਼ੂ ਦੇ ਦੁਆਰਾ ਪਾਪ ਤੋਂ ਛੁਟਕਾਰਾ ਮਿਲਦਾ ਹੈ। ਅਗਰ ਸਾਨੂੰ ਬਾਈਬਲ ਦੀ ਕਿਸੇ ਆਇਤ ਦਾ ਸਹੀ ਮਤਲਬ ਸਮਝਣਾ ਹੈ, ਤਾਂ ਸਾਨੂੰ ਇਹ ਦੇਖਣਾ ਹੋਵੇਗਾ ਕਿ ਲੇਖਕ ਦਾ ਅਸਲੀ ਮਕਸਦ ਕੀ ਸੀ ਅਤੇ ਉਸ ਦੇ ਸਮੇਂ ਦੇ ਲੋਕ ਉਸ ਦੀ ਗੱਲ ਨੂੰ ਕਿਸ ਤਰ੍ਹਾਂ ਸਮਝਦੇ ਸਨ। ਪਿਛਲੇ ਹਫ਼ਤੇ ਅਸੀਂ ਗੋਸਪਲ, ਸੁਸਮਾਚਾਰ ਦੇ ਬਾਰੇ ਵਿੱਚ ਗੱਲ ਕਰਨਾ ਸ਼ੁਰੂ ਕੀਤੀ ਸੀ, ਇਹ ਕਿਸ ਨੇ ਲਿਖੇ ਅਤੇ ਕਿਉਂ ਲਿਖੇ। ਨਾਲ ਹੀ ਉਹਨਾਂ ਮੁਸ਼ਕਲਾਂ ਉੱਤੇ ਵੀ ਚਰਚਾ ਕੀਤੀ ਸੀ ਕਿ ਜੋ ਲੋਕ ਗੋਸਪਲਸ ਪੜ੍ਹਦੇ ਸਮੇਂ ਮਹਿਸੂਸ ਕਰਦੇ ਹਨ। ਇਸੇ ਨੂੰ ਅੱਜ ਅਸੀਂ ਪੂਰਾ ਕਰਾਂਗੇ। ਸੁਸਮਾਚਾਰ ਨੂੰ ਪੜ੍ਹਨ ਦੀ ਚੁਣੌਤੀ ਇਹ ਹੈ ਕਿ ਇਹਨਾਂ ਨੂੰ ਲਿਖਣ ਵਾਲੇ 2000 ਸਾਲ ਪਹਿਲੇ ਰਹਿੰਦੇ ਸਨ, ਇੱਕ ਅਜਿਹੀ ਜਗ੍ਹਾ ਅਤੇ ਸੰਸਕ੍ਰਿਤੀ ਵਿੱਚ ਜੋ ਸਾਡੇ ਤੋਂ ਬਿਲਕੁਲ ਅਲੱਗ ਹੈ। ਉਹ ਆਪਣੇ ਲਿਖਣ ਵਿੱਚ ਸੰਸਕ੍ਰਿਤੀ ਅਤੇ ਜਗ੍ਹਾ ਦਾ ਜ਼ਿਕਰ ਕਰਦੇ ਸਨ, ਜਿਵੇਂ ਉਹ ਅਤੇ ਉਹਨਾਂ ਦੇ ਪੜ੍ਹਨ ਵਾਲੇ, ਸੁਣਨ ਵਾਲੇ ਸਮਝਦੇ ਸਨ, ਲੇਕਿਨ ਅਸੀਂ ਨਹੀਂ। ਉਹਨਾਂ ਨੇ ਅਜਿਹੇ ਮੁਹਾਵਰੇ ਅਤੇ ਕਹਾਵਤਾਂ ਇਸਤੇਮਾਲ ਕੀਤੀਆਂ ਜੋ ਉਹਨਾਂ ਦੇ ਲਈ ਆਮ ਸਨ, ਲੇਕਿਨ ਸਾਡੇ ਲਈ ਇਹ ਅਜਨਬੀ ਹਨ। ਸੁਸਮਾਚਾਰ ਤੋਂ ਫਾਇਦਾ ਪਾਉਣ ਦੇ ਲਈ ਸਾਨੂੰ ਉਹਨਾਂ ਦੇ ਲਿਖਣ ਦੇ ਤਰੀਕੇ ਨੂੰ ਥੋੜ੍ਹਾ ਸਮਝਣਾ ਹੋਵੇਗਾ। ਤੁਸੀਂ ਸੋਚ ਸਕਦੇ ਹੋ, ਇਹ ਗੱਲਾਂ ਸਾਡੇ ਨਾਲ ਸਾਨੂੰ ਕਿਵੇਂ ਪਤਾ ਚੱਲਣਗੀਆਂ? ਕਈ ਵਾਰ ਅਗਰ ਤੁਸੀਂ ਪੂਰੀ ਪੰਕਤੀ ਜਾਂ ਪੂਰਾ ਹਿੱਸਾ ਪੜ੍ਹ ਲਵੋ, ਸਿਰਫ ਇੱਕ ਜਾਂ ਦੋ ਆਇਤਾਂ ਨਹੀਂ, ਤਾਂ ਉਸ ਨੂੰ ਅੱਗੇ ਜਾ ਕੇ ਉਸ ਦਾ ਜਵਾਬ ਮਿਲ ਜਾਂਦਾ ਹੈ। ਇਹੀ ਵਜ੍ਹਾ ਹੈ ਕਿ ਸਾਨੂੰ ਪੂਰੀ ਕਿਤਾਬ ਪੜ੍ਹਨੀ ਚਾਹੀਦੀ ਹੈ, ਨਾ ਕਿ ਇੱਧਰ-ਉੱਧਰ ਤੋਂ ਕੋਈ ਵੀ ਆਇਤ ਚੁੱਕ ਲੈਣੀ ਚਾਹੀਦੀ। ਸਮਝ ਹੌਲੀ-ਹੌਲੀ ਪਹਿਚਾਣ ਤੋਂ ਆਉਂਦੀ ਹੈ ਅਤੇ ਪਹਿਚਾਣ ਬਾਰ-ਬਾਰ ਨਿਯਮਿਤ ਪੜ੍ਹਨ ਤੋਂ ਆਉਂਦੀ ਹੈ। ਨਾਲ ਹੀ ਕਿਸੇ ਚੰਗੇ ਬਾਈਬਲ ਪ੍ਰਚਾਰਕ ਤੋਂ ਸਿੱਖਣਾ ਵੀ ਬਹੁਤ ਮਦਦਗਾਰ ਹੁੰਦਾ ਹੈ। ਸ਼ੁਰੂ ਵਿੱਚ ਅਗਰ ਕੁਝ ਸਮੇਂ ਸਮਝ ਨਾ ਆਏ ਤਾਂ ਚਿੰਤਾ ਨਾ ਕਰੋ। ਹੋ ਸਕਦਾ ਹੈ ਕਿ ਜੋ ਹਿੱਸਾ ਸਮਝ ਨਹੀਂ ਆ ਰਿਹਾ, ਉਹ ਉਸ ਸਮੇਂ ਦੀ ਸੰਸਕ੍ਰਿਤੀ ਜਾਂ ਕੋਈ ਅਜਿਹਾ ਮੁਹਾਵਰਾ ਹੋਵੇ ਜੋ ਸਾਨੂੰ ਨਵਾਂ ਲੱਗਦਾ ਹੈ। ਬਸ ਪੜ੍ਹਦੇ ਰਹੋ, ਪਰਮੇਸ਼ਵਰ ਤੋਂ ਪ੍ਰਾਰਥਨਾ ਕਰੋ ਕਿ ਉਹ ਤੁਹਾਨੂੰ ਬਾਈਬਲ ਵਿੱਚ ਯੀਸ਼ੂ ਨੂੰ ਦੇਖਣ ਵਿੱਚ ਮਦਦ ਕਰੇ। ਉਹ ਕਿਹੋ ਜਿਹਾ ਹੈ ਅਤੇ ਉਹ ਕੀ ਕਰਦਾ ਹੈ। ਯਾਦ ਰੱਖੋ, ਤੁਸੀਂ ਬਾਈਬਲ ਇਸ ਲਈ ਪੜ੍ਹ ਰਹੇ ਹੋ ਤਾਂ ਕਿ ਲਿਖੇ ਹੋਏ ਵਚਨ ਦੇ ਜ਼ਰੀਏ ਜਿਉਂਦੇ ਵਚਨ ਯਾਨੀ ਯੀਸ਼ੂ ਨੂੰ ਜਾਣ ਸਕੋ। ਯੀਸ਼ੂ ਨੇ ਖੁਦ ਕਿਹਾ ਸੀ ਕਿ ਸ਼ਾਸਤਰ ਮੇਰੇ ਬਾਰੇ ਵਿੱਚ ਗਵਾਹੀ ਦਿੰਦੇ ਹਨ, ਜਿਸ ਤਰ੍ਹਾਂ ਅਸੀਂ ਪੜ੍ਹ ਸਕਦੇ ਹਾਂ ਯੂਹੰਨਾ ਅਧਿਆਇ 5 ਆਇਤ 39 ਵਿੱਚ। ਯੀਸ਼ੂ ਦੀ ਬਹੁਤ ਸਾਰੀਆਂ ਸਿੱਖਿਆਵਾਂ ਦ੍ਰਿਸ਼ਟਾਂਤਾਂ ਜਾਂ ਛੋਟੀਆਂ-ਛੋਟੀਆਂ ਕਹਾਣੀਆਂ ਦੇ ਰੂਪ ਵਿੱਚ ਹੁੰਦੀਆਂ ਸਨ। ਇਹਨਾਂ ਵਿੱਚ ਉਸਨੇ ਆਪਣੀ ਗੱਲ ਸਮਝਾਉਣ ਦੇ ਲਈ ਇਹਨਾਂ ਚੀਜ਼ਾਂ ਦੇ ਉਦਾਹਰਨ ਦਿੱਤੇ, ਜਿਨ੍ਹਾਂ ਨੂੰ ਲੋਕ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਜਾਣਦੇ ਸਨ। ਜਿਸ ਤਰ੍ਹਾਂ ਇੱਕ ਵਾਰ ਜਦੋਂ ਉਸ ਤੋਂ ਪੁੱਛਿਆ ਗਿਆ ਕਿ ਫਰੀਸੀ ਲੋਕ ਤਾਂ ਅਕਸਰ ਉਪਵਾਸ ਰੱਖਦੇ ਹਨ, ਲੇਕਿਨ ਤੇਰੇ ਚੇਲੇ ਕਿਉਂ ਨਹੀਂ? ਤਾਂ ਯੀਸ਼ੂ ਨੇ ਜਵਾਬ ਦਿੱਤਾ ਕਿ ਕੋਈ ਨਵਾਂ ਦਾਖਰਸ ਪੁਰਾਣੇ ਮਸ਼ਕਾਂ ਵਿੱਚ ਨਹੀਂ ਪਾਉਂਦਾ। ਮੱਤੀ ਅਧਿਆਇ 9 ਆਇਤ 17 ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹ ਸਕਦੇ ਹਾਂ। ਉਸ ਸਮੇਂ ਦਾਖਰਸ ਭੇਡ ਜਾਂ ਬੱਕਰੀ ਦੀ ਖਾਲ ਤੋਂ ਬਣੇ ਮਸ਼ਕਾਂ ਵਿੱਚ ਰੱਖਿਆ ਜਾਂਦਾ ਸੀ। ਜਦ ਦਾਖਰਸ ਖਮੀਰ ਚੁੱਕਦਾ ਸੀ ਤਾਂ ਫੈਲਦਾ ਸੀ। ਨਵੇਂ ਮਸ਼ਕ ਖਿੱਚ ਜਾਂਦੇ ਸਨ ਅਤੇ ਫਟਦੇ ਨਹੀਂ ਸਨ, ਲੇਕਿਨ ਪੁਰਾਣੇ ਮਸ਼ਕ ਫਟ ਜਾਂਦੇ ਸਨ। ਯੀਸ਼ੂ ਇਹ ਕਹਿਣਾ ਚਾਹੁੰਦਾ ਸੀ ਕਿ ਉਹ ਇੱਕ ਨਵੀਂ ਰਾਹ, ਨਵਾਂ ਨੇਮ ਲੈ ਕੇ ਆਇਆ ਹੈ, ਜਿਸ ਨੂੰ ਪੁਰਾਣੇ ਤਰੀਕੇ, ਪੁਰਾਣੇ ਨੇਮ ਵਿੱਚ ਸਮੇਟਿਆ ਨਹੀਂ ਜਾ ਸਕਦਾ। ਆਪਣੀ ਸਿੱਖਿਆ ਵਿੱਚ ਯੀਸ਼ੂ ਹੌਲੀ-ਹੌਲੀ ਆਪਣੇ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਲਈ ਤਿਆਰ ਕਰ ਰਿਹਾ ਸੀ। ਉਸ ਦੀ ਬੁਨਿਆਦੀ ਮ੍ਰਿਤੂ ਹੀ ਉਹ ਰਾਸਤਾ ਖੋਲ੍ਹੇਗੀ ਜਿਸ ਤੇ ਵਿਸ਼ਵਾਸ ਕਰਨ ਵਾਲੇ ਲੋਕ ਪਵਿੱਤਰ ਆਤਮਾ ਨੂੰ ਪਾਉਣਗੇ ਅਤੇ ਨਵੇਂ ਜਨਮ ਦੇ ਦੁਆਰਾ ਸੱਚਮੁੱਚ ਪਰਮੇਸ਼ਵਰ ਦੇ ਬੇਟਿਆਂ-ਬੇਟੀਆਂ ਬਣ ਜਾਣਗੇ, ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 1 ਆਇਤ 12 ਅਤੇ 13 ਵਿੱਚ ਪੜ੍ਹਦੇ ਹਾਂ। ਯੀਸ਼ੂ ਦੇ ਹਰ ਦ੍ਰਿਸ਼ਟਾਂਤ ਵਿੱਚ ਇੱਕ ਹੀ ਮੁੱਖ ਗੱਲ ਹੁੰਦੀ ਸੀ, ਜੋ ਉਸ ਸਮੇਂ ਸੁਣਨ ਵਾਲੇ ਲੋਕਾਂ ਦੇ ਲਈ ਸੀ। ਬਾਕੀ ਛੋਟੀਆਂ-ਛੋਟੀਆਂ ਗੱਲਾਂ ਇੰਨੀਆਂ ਜ਼ਰੂਰੀ ਨਹੀਂ ਹੁੰਦੀਆਂ, ਜਿਸ ਤਰ੍ਹਾਂ ਯੀਸ਼ੂ ਨੇ 10 ਕੁਆਰੀਆਂ ਅਤੇ ਦੀਪਕਾਂ ਦਾ ਦ੍ਰਿਸ਼ਟਾਂਤ ਸੁਣਾਇਆ, ਮੱਤੀ ਅਧਿਆਇ 25 ਆਇਤ 1 ਅਤੇ 13 ਵਿੱਚ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ। ਅਸੀਂ ਅਕਸਰ ਛੋਟੀਆਂ-ਛੋਟੀਆਂ ਗੱਲਾਂ ਉੱਤੇ ਧਿਆਨ ਦੇਣ ਲੱਗ ਜਾਂਦੇ ਹਾਂ ਅਤੇ ਅਸਲੀ ਗੱਲ ਜੋ ਹੈ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਜਿਸ ਤਰ੍ਹਾਂ 10 ਹੀ ਕਿਉਂ? ਤੇਲ ਦਾ ਮਤਲਬ ਕੀ ਹੈ? ਲੇਕਿਨ ਉਸ ਸਮੇਂ ਜਿਨ੍ਹਾਂ ਨੇ ਯੀਸ਼ੂ ਨੂੰ ਸੁਣਿਆ, ਉਹਨਾਂ ਨੂੰ ਅਜਿਹੇ ਸਵਾਲ ਉਹਨਾਂ ਨੇ ਯੀਸ਼ੂ ਤੋਂ ਨਹੀਂ ਪੁੱਛੇ, ਕਿਉਂਕਿ ਉਸ ਸਮੇਂ ਦਾ ਸੰਦਰਭ ਇਹ ਬਿਲਕੁਲ ਸਾਫ਼ ਸੀ। ਯੀਸ਼ੂ ਨੇ ਇਸ ਤੋਂ ਪਹਿਲੇ ਬਹੁਤ ਸਾਰੇ ਚਿੰਨ੍ਹ ਦੱਸੇ ਸਨ, ਜਿਸ ਤੋਂ ਪਤਾ ਚੱਲੇਗਾ ਕਿ ਉਸ ਦਾ ਦੂਸਰਾ ਆਗਮਨ ਕਰੀਬ ਹੈ, ਅਤੇ ਫਿਰ ਉਸ ਨੇ ਦ੍ਰਿਸ਼ਟਾਂਤ ਸੁਣਾਏ ਤਾਂ ਕਿ ਆਪਣੇ ਚੇਲਿਆਂ ਨੂੰ ਸਮਝਾ ਸਕੇ, ਤਿਆਰ ਰਹੋ, ਵਿਸ਼ਵਾਸਯੋਗ ਬਣੇ ਰਹੋ ਅਤੇ ਉਹੀ ਕਰੋ ਜੋ ਮੈਂ ਤੁਹਾਨੂੰ ਕਰਨ ਲਈ ਕਿਹਾ ਹੈ, ਜਿਸ ਤਰ੍ਹਾਂ ਮੱਤੀ ਅਧਿਆਇ 24 ਆਇਤ 25 ਵਿੱਚ ਅਸੀਂ ਪੜ੍ਹਦੇ ਹਾਂ। ਕਈ ਵਾਰ ਲੋਕ ਗਾਸਪਲ ਸੁਸਮਾਚਾਰ ਨੂੰ ਪੜ੍ਹਦੇ ਸਮੇਂ ਉਲਝ ਜਾਂਦੇ ਹਨ। ਉਹਨਾਂ ਨੂੰ ਕੁਝ ਗੱਲਾਂ ਤਾਂ ਗਲਤ ਲੱਗਦੀਆਂ ਹਨ ਜਾਂ ਫਿਰ ਅਜਿਹਾ ਲੱਗਦਾ ਹੈ ਕਿ ਯੀਸ਼ੂ ਦਾ ਸੁਭਾਅ ਪ੍ਰੇਮ ਤੋਂ ਅਲੱਗ ਦਿਖ ਰਿਹਾ ਹੈ, ਲੇਕਿਨ ਅਸਲ ਵਿੱਚ ਅਜਿਹਾ ਨਹੀਂ ਹੈ। ਇਸ ਲਈ ਹੁੰਦਾ ਹੈ ਕਿਉਂਕਿ ਅਸੀਂ ਪਹਿਲੀ ਸਦੀ ਦੇ ਇਜ਼ਰਾਈਲ ਦੀ ਸੰਸਕ੍ਰਿਤੀ ਨੂੰ ਠੀਕ ਤਰ੍ਹਾਂ ਨਹੀਂ ਸਮਝਦੇ। ਉਦਾਹਰਨ, ਮੱਤੀ ਅਧਿਆਇ 13 ਆਇਤ 31 ਅਤੇ 32। ਯੀਸ਼ੂ ਨੇ ਕਿਹਾ ਕਿ ਰਾਈ ਦਾ ਦਾਣਾ ਸਭ ਤੋਂ ਛੋਟਾ ਬੀਜ ਹੈ, ਲੇਕਿਨ ਇਹ ਇੰਨਾ ਵੱਡਾ ਪੇੜ ਬਣ ਸਕਦਾ ਹੈ ਕਿ ਪੰਛੀ ਉਸ ਵਿੱਚ ਘਰ ਬਣਾ ਸਕਦੇ ਹਨ। ਹੁਣ ਸਵਾਲ ਇਹ ਹੈ ਕਿ ਰਾਈ ਦਾ ਦਾਣਾ ਦੁਨੀਆ ਦਾ ਸਭ ਤੋਂ ਛੋਟਾ ਬੀਜ ਤਾਂ ਨਹੀਂ ਹੈ, ਲੇਕਿਨ ਯੀਸ਼ੂ ਦੁਨੀਆ ਦੇ ਹਰ ਬੀਜ ਦੀ ਗੱਲ ਨਹੀਂ ਕਰ ਰਹੇ ਸਨ। ਉਹ ਯਹੂਦੀਆਂ ਨਾਲ ਗੱਲ ਕਰ ਰਹੇ ਸਨ ਅਤੇ ਉਹਨਾਂ ਦੇ ਲਈ ਰਾਈ ਦਾ ਬੀਜ ਸਭ ਤੋਂ ਛੋਟਾ ਬੀਜ ਸੀ, ਜਿਸ ਨੂੰ ਆਪਣੇ ਖੇਤਾਂ ਵਿੱਚ ਉਹ ਬੋਂਦੇ ਸਨ। ਇਜ਼ਰਾਈਲ ਵਿੱਚ ਰਾਈ ਦੀਆਂ ਦੋ ਕਿਸਮਾਂ ਜੰਗਲੀ ਉੱਗਦੀਆਂ ਹਨ ਅਤੇ ਇੱਕ ਕਿਸਮ ਨੂੰ ਮਸਾਲੇ ਦੇ ਲਈ ਉਗਾਇਆ ਜਾਂਦਾ ਸੀ। ਇਹ ਸੱਚਮੁੱਚ ਇੰਨਾ ਵੱਡਾ ਹੋ ਸਕਦਾ ਸੀ ਕਿ ਪੰਛੀ ਉਸ ਵਿੱਚ ਬਸੇਰਾ ਕਰ ਲੈਣ। ਕੁਝ ਰਾਈ ਦੇ ਪੌਦੇ 10 ਫੀਟ ਤੱਕ ਉੱਚੇ ਦਰਖਤ ਜਿਹੇ ਹੋ ਜਾਂਦੇ ਸਨ। ਲੂਕਾ ਅਧਿਆਇ 14 ਆਇਤ 26। ਯੀਸ਼ੂ ਨੇ ਕਿਹਾ ਕਿ ਅਗਰ ਕੋਈ ਮੇਰਾ ਚੇਲਾ ਬਣਨਾ ਚਾਹੁੰਦਾ ਹੈ ਤਾਂ ਉਸਨੇ ਆਪਣੇ ਮਾਤਾ-ਪਿਤਾ, ਪਤਨੀ, ਬੱਚਿਆਂ, ਭਾਈ-ਭੈਣਾਂ ਨਾਲ ਵੈਰ ਰੱਖਣਾ ਹੋਵੇਗਾ। ਲੇਕਿਨ ਯੀਸ਼ੂ ਨੇ ਇਹ ਵੀ ਕਿਹਾ ਕਿ ਸਾਨੂੰ ਆਪਣੇ ਦੁਸ਼ਮਣਾਂ ਨਾਲ ਵੀ ਪ੍ਰੇਮ ਕਰਨਾ ਹੈ। ਤਾਂ ਇਹ ਵਿਰੋਧਾਭਾਸ ਕਿਉਂ ਲੱਗਦਾ ਹੈ? ਇੱਥੇ ਯੂਨਾਨੀ ਭਾਸ਼ਾ ਦਾ ਵੈਰ ਸ਼ਬਦ ਦਾ ਅਸਲੀ ਅਰਥ ਹੈ ਘੱਟ ਪਿਆਰ ਕਰਨਾ। ਮੱਤੀ ਦੀ ਕਿਤਾਬ ਵਿੱਚ ਯੀਸ਼ੂ ਨੇ ਇਹ ਹੋਰ ਸਾਫ਼ ਕਿਹਾ ਹੈ, ਜੋ ਆਪਣੇ ਮਾਤਾ-ਪਿਤਾ ਜਾਂ ਕਿਸੇ ਹੋਰ ਨਾਲ ਮੇਰੇ ਤੋਂ ਵਧੀਕ ਪਿਆਰ ਕਰਦਾ ਹੈ, ਤਾਂ ਉਹ ਮੇਰਾ ਚੇਲਾ ਬਣਨ ਦੇ ਯੋਗ ਨਹੀਂ ਹੈ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ 10 ਆਇਤ 37 ਵਿੱਚ ਪੜ੍ਹਦੇ ਹਾਂ। ਯਾਨੀ ਯੀਸ਼ੂ ਇਹ ਨਹੀਂ ਕਹਿ ਰਹੇ ਸਨ ਕਿ ਪਰਿਵਾਰ ਨਾਲ ਨਫ਼ਰਤ ਕਰੋ, ਬਲਕਿ ਇਹ ਸਿਖਾ ਰਹੇ ਸਨ ਕਿ ਸਾਡੇ ਦਿਲ ਵਿੱਚ ਉਸ ਦਾ ਸਥਾਨ ਸਭ ਤੋਂ ਉੱਪਰ ਹੋਣਾ ਚਾਹੀਦਾ ਹੈ। ਯੀਸ਼ੂ ਆਪਣੇ ਆਪ ਨਾਲ ਵਿਰੋਧ ਨਹੀਂ ਕਰ ਰਹੇ ਸਨ। ਉਹ ਬਸ ਇਹ ਗੱਲ ਸਾਫ਼ ਕਰ ਰਹੇ ਸਨ ਕਿ ਉਹਨਾਂ ਦੇ ਚੇਲਿਆਂ ਦੇ ਦਿਲ ਵਿੱਚ ਸਭ ਤੋਂ ਵੱਡਾ ਮਕਸਦ ਇਹੀ ਹੋਣਾ ਚਾਹੀਦਾ ਹੈ ਕਿ ਉਹ ਹਰ ਹਾਲ ਵਿੱਚ ਉਸ ਨੂੰ ਮੰਨਣ ਅਤੇ ਪਰਮੇਸ਼ਵਰ ਨੂੰ ਪ੍ਰਸੰਨ ਕਰਨ। ਮੱਤੀ ਅਧਿਆਇ 8 ਆਇਤ 21 ਅਤੇ 22। ਜਦੋਂ ਯੀਸ਼ੂ ਦੇ ਪਿੱਛੇ ਚੱਲਣ ਦੀ ਗੱਲ ਹੋ ਰਹੀ ਸੀ, ਤਾਂ ਇੱਕ ਚੇਲੇ ਨੇ ਕਿਹਾ, "ਪਹਿਲੇ ਮੈਨੂੰ ਆਪਣੇ ਪਿਤਾ ਨੂੰ ਦਫਨਾ ਲੈਣ ਦੇਵੋ।" ਯੀਸ਼ੂ ਨੇ ਜਵਾਬ ਦਿੱਤਾ, "ਮਰੇ ਹੋਇਆਂ ਨੂੰ ਆਪਣੇ ਮਰੇ ਹੋਇਆਂ ਨੂੰ ਦਫਨਾਉਣ ਦੇਵੋ।"
ਉਸ ਦਾ ਮਤਲਬ ਇਹ ਨਹੀਂ ਸੀ ਕਿ ਯੀਸ਼ੂ ਬੇਰਹਿਮ ਹੈ ਜਾਂ ਉਹ ਚਾਹੁੰਦੇ ਸਨ ਕਿ ਕੋਈ ਆਪਣੇ ਪਿਤਾ ਦਾ ਦੁੱਖ ਨਾ ਮਨਾਏ। ਉਸ ਸਮੇਂ ਪਿਤਾ ਨੂੰ ਦਫਨਾਉਣਾ ਇੱਕ ਕਹਾਵਤ ਸੀ। ਇਸ ਦਾ ਮਤਲਬ ਸੀ, ਮੈਨੂੰ ਆਪਣੇ ਮਾਤਾ-ਪਿਤਾ ਦੀ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ ਹਨ ਅਤੇ ਜਦੋਂ ਤੱਕ ਉਹ ਜਿੰਦਾ ਹੈ, ਮੈਂ ਘਰ ਨਹੀਂ ਛੱਡ ਸਕਦਾ। ਯਾਨੀ ਉਸ ਆਦਮੀ ਦਾ ਪਿਤਾ ਮਰਿਆ ਨਹੀਂ ਸੀ। ਯੀਸ਼ੂ ਕਹਿ ਰਹੇ ਸਨ ਕਿ ਮੇਰਾ ਚੇਲਾ ਬਣਨ ਦੀ ਕੀਮਤ ਇਹ ਹੈ ਕਿ ਮੈਂ ਤੁਹਾਡਾ ਪ੍ਰਭੂ ਅਤੇ ਸੁਆਮੀ ਤੁਹਾਡੀ ਜ਼ਿੰਦਗੀ ਵਿੱਚ ਸਭ ਤੋਂ ਪਹਿਲੇ ਰਹਾਂ। ਇੱਕ ਹੋਰ ਸਮਝ, ਉਸ ਸਮੇਂ ਜਦੋਂ ਕੋਈ ਮਰਦਾ ਸੀ ਤਾਂ ਸਰੀਰ ਨੂੰ ਕਬਰ ਵਿੱਚ ਰੱਖਦੇ ਸਨ। ਇੱਕ ਸਾਲ ਬਾਅਦ ਰਿਸ਼ਤੇਦਾਰ ਫਿਰ ਆਉਂਦੇ, ਹੱਡੀਆਂ ਕੱਢ ਕੇ ਇੱਕ ਛੋਟੇ ਬਕਸੇ ਵਿੱਚ ਰੱਖਦੇ ਤਾਂ ਕਿ ਕਬਰ ਖਾਲੀ ਹੋ ਸਕੇ। ਯੀਸ਼ੂ ਸ਼ਾਇਦ ਇਹ ਕਹਿ ਰਹੇ ਸਨ, ਤੁਹਾਨੂੰ ਪਿਤਾ ਦੀਆਂ ਹੱਡੀਆਂ ਕੋਈ ਹੋਰ ਇਕੱਠਾ ਕਰ ਲਵੇ, ਤੁਸੀਂ ਮੇਰੇ ਪਿੱਛੇ ਚੱਲੋ। ਮੱਤੀ ਅਧਿਆਇ 24 ਆਇਤ 34। ਯੀਸ਼ੂ ਨੇ ਆਪਣੇ ਆਗਮਨ ਦੇ ਬਹੁਤ ਸਾਰੇ ਚਿੰਨ੍ਹ ਦੱਸੇ ਅਤੇ ਕਿਹਾ, ਇਹ ਪੀੜ੍ਹੀ ਨਹੀਂ ਬੀਤ ਜਾਵੇਗੀ ਜਦੋਂ ਤੱਕ ਇਹ ਸਾਰੀਆਂ ਗੱਲਾਂ ਪੂਰੀਆਂ ਨਾ ਹੋ ਜਾਣ। ਬਹੁਤ ਸਾਰੇ ਲੋਕ ਇਸ ਆਇਤ ਵਿੱਚ ਉਲਝ ਜਾਂਦੇ ਹਨ ਕਿਉਂਕਿ ਤਦ ਤੋਂ ਲੈ ਕੇ ਹੁਣ ਤੱਕ ਬਹੁਤ ਪੀੜ੍ਹੀਆਂ ਬੀਤ ਗਈਆਂ ਅਤੇ ਯੀਸ਼ੂ ਹਾਲੇ ਤੱਕ ਨਹੀਂ ਆਏ। ਇੱਥੇ ਯੂਨਾਨੀ ਭਾਸ਼ਾ ਦਾ ਪੀੜ੍ਹੀ ਸ਼ਬਦ ਜਾਤੀ ਜਾਂ ਲੋਕਾਂ ਦਾ ਸਮੂਹ ਵੀ ਹੋ ਸਕਦਾ ਹੈ। ਮੱਤੀ ਅਧਿਆਇ 17 ਆਇਤ 17, ਲੂਕਾ ਅਧਿਆਇ 16 ਆਇਤ 8, ਫਿਲਿੱਪੀਓ ਅਧਿਆਇ 2 ਆਇਤ 15 ਵਿੱਚ ਜਿਸ ਤਰ੍ਹਾਂ ਅਸੀਂ ਵੇਖ ਸਕਦੇ ਹਾਂ। ਯੀਸ਼ੂ ਇਹ ਕਹਿ ਰਹੇ ਸਨ ਕਿ ਯਹੂਦੀ ਜਾਤੀ ਜਿਸ ਨਾਲ ਉਹ ਗੱਲ ਕਰ ਰਹੇ ਸਨ, ਉਹਨਾਂ ਦੇ ਲੌਟਣ ਤੱਕ ਖਤਮ ਨਹੀਂ ਹੋਵੇਗੀ, ਉਹਨਾਂ ਦੇ ਵਾਪਸ ਆਉਣ ਤੱਕ ਉਹ ਖਤਮ ਨਹੀਂ ਹੋਵੇਗੀ। ਇੱਕ ਹੋਰ ਵਿਆਖਿਆ ਇਹ ਹੈ ਕਿ ਉਹ ਪੀੜ੍ਹੀ ਜੋ ਇਹਨਾਂ ਚਿੰਨ੍ਹਾਂ ਦੀ ਸ਼ੁਰੂਆਤ ਦੇਖੇਗੀ, ਉਹ ਇਹਨਾਂ ਸਭ ਦਾ ਪੂਰਾ ਹੋਣਾ ਵੀ ਦੇਖੇਗੀ। ਯਾਨੀ ਕਿਸੇ ਵੀ ਹਾਲ ਵਿੱਚ ਇਹ ਕੋਈ ਗਲਤੀ ਜਾਂ ਵਿਰੋਧਾਭਾਸ ਨਹੀਂ ਹੈ। ਆਖਰੀ ਮਹੱਤਵਪੂਰਨ ਗੱਲ, ਇਸ ਸੀਰੀਜ਼ ਨੂੰ ਖਤਮ ਕਰਨ ਤੋਂ ਪਹਿਲੇ ਇੱਕ ਜ਼ਰੂਰੀ ਗੱਲ ਹੋਰ ਹੈ। ਇਹ ਸਿੱਧੇ ਪੜ੍ਹਨ ਦੇ ਤਰੀਕੇ ਨਾਲ ਜੁੜਿਆ ਤਾਂ ਨਹੀਂ ਹੈ, ਲੇਕਿਨ ਇਹ ਇੰਨਾ ਹੀ ਅਹਿਮ ਹੈ। ਤੁਸੀਂ ਨਵੇਂ ਨੇਮ ਉੱਤੇ ਭਰੋਸਾ ਕਰ ਸਕਦੇ ਹੋ। ਅੱਜਕੱਲ੍ਹ ਅਕਸਰ ਲੋਕ ਕਹਿੰਦੇ ਹਨ ਕਿ ਸਾਡੇ ਕੋਲ ਸਹੀ ਕਿਤਾਬਾਂ ਨਹੀਂ ਹਨ ਜਾਂ ਸਮੇਂ ਦੇ ਨਾਲ ਬਾਈਬਲ ਦੇ ਸ਼ਬਦ ਬਦਲ ਦਿੱਤੇ ਗਏ ਹਨ। ਕੁਝ ਕਹਿੰਦੇ ਹਨ ਕਿ ਯੀਸ਼ੂ ਦੇ ਬਾਅਦ ਸਦੀਆਂ ਬਾਅਦ ਚਰਚ ਦੀ ਪਰਿਸ਼ਦਾਂ ਨੇ ਕਿਤਾਬਾਂ ਚੁਣ ਕੇ ਨਵੇਂ ਨੇਮ ਵਿੱਚ ਪਾਈਆਂ ਤਾਂ ਕਿ ਰਾਜਨੀਤਿਕ ਫਾਇਦੇ ਉਠਾਏ ਜਾ ਸਕਣ ਅਤੇ ਲੋਕਾਂ ਨੂੰ ਧੋਖਾ ਦਿੱਤਾ ਜਾ ਸਕੇ। ਲੇਕਿਨ ਸੱਚਾਈ ਇਹ ਨਹੀਂ ਹੈ। ਕਿਸੇ ਨੇ ਕਿਤਾਬਾਂ ਚੁਣੀਆਂ ਨਹੀਂ ਸਨ। ਇਹ ਸੋਚ ਗਲਤ ਹੈ। ਸਾਨੂੰ ਪਤਾ ਹੈ ਕਿ ਸ਼ੁਰੂ ਵਿੱਚ ਹੀ ਮਸੀਹੀ ਲੋਕ ਕੁਝ ਖਾਸ ਲੋਕਾਂ ਨੂੰ ਅਧਿਕਾਰਿਕ ਮੰਨਦੇ ਸਨ। ਅਧਿਕਾਰਿਕ ਦਾ ਮਤਲਬ ਹੈ ਉਹ ਸਿੱਧੇ ਯੀਸ਼ੂ ਦੇ ਮੂਲ ਪ੍ਰੇਰਿਤਾਂ ਨਾਲ ਜੁੜੇ ਹੋਏ ਸਨ। ਸਾਨੂੰ ਇਹ ਗੱਲ ਸ਼ੁਰੂਆਤੀ ਚਰਚ ਦੇ ਫਾਦਰਸ ਤੋਂ ਪਤਾ ਚੱਲਦੀ ਹੈ। ਇਹ ਉਹੀ ਲੋਕ ਸਨ ਜਿਨ੍ਹਾਂ ਨੇ ਮੂਲ ਪ੍ਰੇਰਿਤਾਂ ਨੇ, ਜਿਨ੍ਹਾਂ ਨੂੰ ਮੂਲ ਨੇ ਖੁਦ ਸਿਖਾਇਆ ਅਤੇ ਜਦੋਂ ਪ੍ਰੇਰਿਤ ਮਰ ਗਏ ਤਾਂ ਉਹ ਅਗਲੀ ਪੀੜ੍ਹੀ ਦੇ ਅਗੁਵੇ ਬਣ ਗਏ। ਮਤਲਬ ਸਾਫ਼ ਹੈ, ਨਵੇਂ ਨੇਮ ਦੀਆਂ ਕਿਤਾਬਾਂ ਸ਼ੁਰੂ ਤੋਂ ਹੀ ਮਸੀਹੀ ਕਲੀਸਿਆਵਾਂ ਦੁਆਰਾ ਅਸਲੀ ਅਤੇ ਸੱਚੀਆਂ ਮੰਨੀਆਂ ਜਾਂਦੀਆਂ ਸਨ।
ਇਹਨਾਂ ਨੂੰ ਕਿਸੇ ਨੇ ਬਹੁਤ ਦੇਰ ਬਾਅਦ ਰਾਜਨੀਤਿਕ ਕਾਰਨਾਂ ਤੋਂ ਨਹੀਂ ਚੁਣਿਆ। ਸ਼ੁਰੂਆਤੀ ਮਸੀਹੀ ਅਗੁਆਂ ਅਤੇ ਦੂਸਰੇ ਲੇਖਕਾਂ ਨੇ ਕਲੀਸਿਯਾ, ਉਸ ਦੀਆਂ ਪ੍ਰਾਰਥਨਾਵਾਂ ਅਤੇ ਉਸ ਦੀਆਂ ਸਿੱਖਿਆਵਾਂ ਦੇ ਬਾਰੇ ਵਿੱਚ ਬਹੁਤ ਕੁਝ ਲਿਖਿਆ। ਉਹਨਾਂ ਦੇ ਸਾਰੇ ਲੇਖ ਈਸਵੀ ਸੰਨ 325 ਤੱਕ ਲਿਖੇ ਗਏ, ਅੱਜ ਵੀ ਮੌਜੂਦ ਹਨ ਅਤੇ ਅੰਗਰੇਜ਼ੀ ਵਿੱਚ ਅਨੁਵਾਦਿਤ ਹੋ ਚੁੱਕੇ ਹਨ। ਉਹਨਾਂ ਦੇ ਲਿਖੇ ਤੋਂ ਹੀ ਅਸੀਂ ਸ਼ੁਰੂਆਤੀ ਮਸੀਹੀਆਂ ਦੇ ਬਾਰੇ ਵਿੱਚ ਬਹੁਤ ਜਾਣਕਾਰੀ ਸਾਨੂੰ ਮਿਲ ਜਾਂਦੀ ਹੈ, ਉਹ ਕੀ ਮੰਨਦੇ ਸਨ ਅਤੇ ਕਿਸ ਤਰ੍ਹਾਂ ਜਿਉਂਦੇ ਸਨ। ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਕਿਹੜੀਆਂ ਕਿਤਾਬਾਂ ਅਧਿਕਾਰਿਕ ਮੰਨੀਆਂ ਜਾਂਦੀਆਂ ਸਨ, ਯਾਨੀ ਉਹ ਕਿਤਾਬਾਂ ਜਿਨ੍ਹਾਂ ਦਾ ਸਿੱਧਾ ਸੰਬੰਧ ਕਿਸੇ ਪ੍ਰੇਰਿਤ ਦੇ ਨਾਲ ਸੀ। ਕਲੀਸਿਯਾ ਦੀ ਪਰਿਸ਼ਦਾਂ ਪ੍ਰੇਰਿਤਾਂ ਦੇ ਬਾਅਦ ਕਈ ਸਦੀਆਂ ਤੋਂ ਵੱਖ-ਵੱਖ ਪਰਿਸ਼ਦਾਂ ਬੁਲਾਈਆਂ ਗਈਆਂ। ਉਹਨਾਂ ਦਾ ਮਕਸਦ ਇਹ ਨਹੀਂ ਸੀ ਕਿ ਕਿਹੜੀਆਂ ਕਿਤਾਬਾਂ ਬਾਈਬਲ ਵਿੱਚ ਰੱਖੀਆਂ ਜਾਣ, ਬਲਕਿ ਅਸਲੀ ਮਕਸਦ ਇਹ ਸੀ ਕਿ ਜੋ ਸਿੱਖਿਆਵਾਂ ਫੈਲਾਈਆਂ ਜਾ ਰਹੀਆਂ ਸਨ, ਉਹਨਾਂ ਵਿੱਚ ਝਗੜੇ ਅਤੇ ਵਿਵਾਦ ਨਾ ਰਹਿ ਜਾਣ। ਨਾਈਸੀਆ ਦੀ ਪਰਿਸ਼ਦ AD 325। ਇਹ ਪਰਿਸ਼ਦ ਇਸ ਲਈ ਬੁਲਾਈ ਗਈ ਸੀ ਕਿ ਆਰੀਅਨਵਾਦ ਨਾਮ ਦੀ ਇੱਕ ਝੂਠੀ ਸਿੱਖਿਆ ਦਾ ਸਮਾਧਾਨ ਕੀਤਾ ਜਾ ਸਕੇ। ਆਰੀਅਸ ਉੱਤਰੀ ਅਫਰੀਕਾ ਦਾ ਇੱਕ ਕਲੀਸਿਯਾ ਅਗੁਆ ਸੀ। ਉਸ ਨੇ ਸਿਖਾਉਣਾ ਸ਼ੁਰੂ ਕੀਤਾ ਕਿ ਯੀਸ਼ੂ ਭਲੇ ਹੀ ਦੁਨੀਆ ਦਾ ਸਿਰਜਣਹਾਰ ਹੈ, ਲੇਕਿਨ ਉਹ ਖੁਦ ਵੀ ਇੱਕ ਰਚਿਆ ਹੋਇਆ ਪ੍ਰਾਣੀ ਹੈ। ਇਸ ਲਈ ਉਹ ਅਸਲੀ ਪਰਮੇਸ਼ਵਰ ਨਹੀਂ ਹੈ। ਇਸ ਝੂਠੀ ਸਿੱਖਿਆ ਤੋਂ ਬਹੁਤ ਲੋਕ ਉਸ ਦੇ ਪਿੱਛੇ ਲੱਗ ਗਏ ਅਤੇ ਕਲੀਸਿਯਾ ਵਿੱਚ ਵੱਡਾ ਵਿਵਾਦ ਖੜ੍ਹਾ ਹੋ ਗਿਆ ਸੀ। ਸਮਰਾਟ ਕਾਂਸਟੈਂਟਾਈਨ AD 324 ਵਿੱਚ ਕਾਂਸਟੈਂਟਾਈਨ ਰੋਮ ਦਾ ਸਮਰਾਟ ਬਣਿਆ। ਉਸ ਨੇ ਖੁਦ ਨੂੰ ਮਸੀਹੀ ਕਿਹਾ, ਕਿਉਂਕਿ ਉਸ ਨੇ ਮਸੀਹੀ ਪਰਮੇਸ਼ਵਰ ਤੋਂ ਪ੍ਰਾਰਥਨਾ ਕੀਤੀ ਅਤੇ ਯੁੱਧ ਵਿੱਚ ਵਿਜੇ ਪਾਈ। ਉਸ ਦਾ ਵਿਸ਼ਵਾਸ ਇੰਨਾ ਸੱਚਾ ਸੀ ਕਿ ਇਹ ਇੱਕ ਅਲੱਗ ਵਿਸ਼ਾ ਹੈ, ਲੇਕਿਨ ਇੰਨਾ ਪੱਕਾ ਹੈ ਕਿ ਉਸ ਨੇ ਮਸੀਹੀਆਂ ਉੱਤੇ ਹੋਣ ਵਾਲਾ ਰੋਮੀ ਉਤਪੀੜਨ ਖਤਮ ਕਰ ਦਿੱਤਾ। ਸਮਰਾਟ ਹੋਣ ਦੇ ਨਾਤੇ ਉਹ ਪਹਿਲੇ ਮੂਰਤੀ ਪੂਜਕ ਧਰਮ ਦਾ ਮੁਖੀਆ ਸੀ ਅਤੇ ਮੰਨਦਾ ਸੀ ਕਿ ਲੋਕਾਂ ਅਤੇ ਉਹਨਾਂ ਦੇ ਦੇਵਤਿਆਂ ਦੇ ਵਿੱਚ ਚੰਗੇ ਸੰਬੰਧ ਬਣਾਏ ਰੱਖਣਾ ਉਸ ਦੀ ਜ਼ਿੰਮੇਵਾਰੀ ਹੈ। ਜਦੋਂ ਇੱਕ ਮਸੀਹੀ ਬਣਿਆ ਤਾਂ ਉਸ ਨੇ ਆਪਣੇ ਆਪ ਨੂੰ ਮਸੀਹੀ ਸਾਮਰਾਜ ਦਾ ਵੀ ਵੈਸਾ ਹੀ ਜ਼ਿੰਮੇਦਾਰ ਮੰਨਿਆ। ਨਾਈਸੀਆ ਪਰਿਸ਼ਦ ਕਿਸ ਤਰ੍ਹਾਂ ਬੁਲਾਈ ਗਈ? ਜਦੋਂ ਕਾਂਸਟੈਂਟਾਈਨ ਨੂੰ ਪਤਾ ਚੱਲਿਆ ਕਿ ਉਸ ਦੇ ਸਾਮਰਾਜ ਦੇ ਪੂਰਬੀ ਹਿੱਸੇ ਵਿੱਚ ਆਰੀਅਨਵਾਦ ਨੂੰ ਲੈ ਕੇ ਬਹੁਤ ਝਗੜੇ ਹੋ ਰਹੇ ਹਨ, ਤਾਂ ਉਸ ਨੇ ਆਦੇਸ਼ ਦਿੱਤਾ ਕਿ ਇੱਕ ਪਰਿਸ਼ਦ ਬੁਲਾਈ ਜਾਏ ਅਤੇ ਮਾਮਲਾ ਸੁਲਝਾਇਆ ਜਾਵੇ। ਇਸ ਲਈ ਚਰਚ ਦੇ ਅਗੁਵੇ ਇਕੱਠਾ ਹੋਏ ਨਾਈਸੀਆ ਨਾਮ ਦੇ ਪਿੰਡ ਵਿੱਚ, ਜਦੋਂ ਉੱਤਰੀ ਏਸ਼ੀਆ ਮਾਈਨਰ ਵਿੱਚ ਸੀ ਅਤੇ ਅੱਜ ਤੁਰਕੀ ਦੇ ਇੰਜ਼ੀਕ ਸ਼ਹਿਰ ਦਾ ਹਿੱਸਾ ਹੈ। ਮਤਲਬ ਸਾਫ਼ ਹੈ, ਚਰਚ ਪਰਿਸ਼ਦਾਂ ਕਿਤਾਬਾਂ ਚੁਣਨ ਦੇ ਲਈ ਨਹੀਂ ਸਨ, ਬਲਕਿ ਗਲਤ ਸਿੱਖਿਆਵਾਂ ਨੂੰ ਸੁਲਝਾਉਣ ਅਤੇ ਸੱਚੀ ਸਿੱਖਿਆ ਦੀ ਪੁਸ਼ਟੀ ਕਰਨ ਦੇ ਲਈ ਬੁਲਾਈਆਂ ਗਈਆਂ ਸਨ।
ਨਾਈਸੀਆ ਦੀ ਪਰਿਸ਼ਦ। ਇਸ ਪਰਿਸ਼ਦ ਨੇ ਇਹ ਐਲਾਨ ਕੀਤਾ ਕਿ ਯੀਸ਼ੂ ਅਤੇ ਪਿਤਾ ਪਰਮੇਸ਼ਵਰ ਇੱਕ ਹੀ ਦਿਵਯ ਰੂਪ ਹੈ। ਉਸ ਸਮੇਂ ਇੱਕ ਵਿਸ਼ਵਾਸ ਪੱਤਰ ਲਿਖਿਆ ਗਿਆ, ਜਿਸ ਨੂੰ ਅੱਜ ਵੀ ਨਾਈਸੀਆ ਕਰੀਡ ਦੇ ਨਾਮ ਨਾਲ ਇਸਤੇਮਾਲ ਕੀਤਾ ਜਾਂਦਾ ਹੈ। ਧਿਆਨ ਰਹੇ, ਇਹ ਪਰਿਸ਼ਦ ਦਾ ਬਾਈਬਲ ਦੀਆਂ ਕਿਤਾਬਾਂ ਚੁਣਨ ਜਾਂ ਹਟਾਉਣ ਨਾਲ ਕੋਈ ਲੈਣ ਦੇਣ ਨਹੀਂ ਹੈ। ਕੀ ਸਾਡੇ ਕੋਲ ਅਸਲੀ ਕਿਤਾਬਾਂ ਹਨ? ਹੁਣ ਸਵਾਲ ਉੱਠਦਾ ਹੈ ਕਿ ਭਲੇ ਸਾਡੇ ਕੋਲ ਸਹੀ ਕਿਤਾਬਾਂ ਹੋਣ, ਲੇਕਿਨ ਸਾਨੂੰ ਕਿਸ ਤਰ੍ਹਾਂ ਯਕੀਨ ਹੋਵੇ ਕਿ ਉਹਨਾਂ ਵਿੱਚ ਲਿਖੇ ਗਏ ਸ਼ਬਦ ਅੱਜ ਵੀ ਉਹੀ ਹਨ ਜੋ ਸ਼ੁਰੂ ਵਿੱਚ ਲਿਖੇ ਗਏ ਸਨ? ਕਿਤੇ 2000 ਸਾਲ ਵਿੱਚ ਲਿਖਾਵਟ ਬਦਲ ਤਾਂ ਨਹੀਂ ਗਈ? ਨਵੇਂ ਨੇਮ ਦੇ ਮੂਲ ਪੰਡੁਲਿਪੀਆਂ ਸਾਡੇ ਕੋਲ ਨਹੀਂ ਹੈ। ਵਜ੍ਹਾ ਇਹ ਹੈ ਕਿ ਪਪੀਰਸ ਅਤੇ ਜਾਨਵਰਾਂ ਦੇ ਖਾਲਾਂ ਜਿਹੀਆਂ ਚੀਜ਼ਾਂ ਉੱਤੇ ਲਿਖੀਆਂ ਗਈਆਂ ਸਨ, ਜੋ ਸਮੇਂ ਦੇ ਨਾਲ-ਨਾਲ ਖਰਾਬ ਹੋ ਜਾਂਦੀਆਂ ਹਨ। ਸਾਡੇ ਕੋਲ ਕੇਵਲ ਕਾਪੀਆਂ ਹੀ ਹਨ। ਸਵਾਲ ਇਹ ਹੈ ਕਿ ਇਹ ਕਾਪੀਆਂ ਕਿੰਨੀਆਂ ਭਰੋਸੇਮੰਦ ਹਨ? ਕੁਝ ਸਬੂਤ ਦੱਸਦੇ ਹਨ ਕਿ ਪ੍ਰੇਰਿਤਾਂ ਦੁਆਰਾ ਲਿਖੇ ਗਏ ਮੂਲ ਦਸਤਾਵੇਜ਼ ਦੂਸਰੀ ਸਦੀ ਦੇ ਅਖੀਰ ਤੱਕ ਮੌਜੂਦ ਸਨ। ਈਸਵੀ 180 ਦੇ ਆਸ-ਪਾਸ ਚਰਚ ਫਾਦਰ ਟਰਟੁਲੀਅਨ ਨੇ ਲਿਖਿਆ। ਜੋ ਲੋਕ ਜਿਗਿਆਸਾ ਰੱਖਦੇ ਹਨ, ਉਹ ਪ੍ਰੇਰਿਤਾਂ ਦੀ ਕਲੀਸਿਆ ਵਿੱਚ ਜਾ ਕੇ ਦੇਖਣ, ਜਿੱਥੇ ਉਹਨਾਂ ਦੇ ਅਸਲੀ ਲੇਖ ਅੱਜ ਵੀ ਪੜ੍ਹੇ ਜਾਂਦੇ ਹਨ। ਅਤੇ ਫਿਰ ਉਹਨਾਂ ਨੇ ਉਹ ਸ਼ਹਿਰ ਗਿਣਾਏ ਜਿੱਥੇ ਪ੍ਰੇਰਿਤਾਂ ਨੇ ਆਪਣੇ ਪੱਤਰ ਭੇਜੇ ਸਨ। ਕਾਪੀਆਂ ਦੀ ਭਰੋਸੇਮੰਦੀ ਕਿਸ ਤਰ੍ਹਾਂ ਜਾਂਚੀ ਜਾਂਦੀ ਹੈ? ਤਿੰਨ ਗੱਲਾਂ ਉੱਤੇ ਧਿਆਨ ਦਿੱਤਾ ਜਾਂਦਾ ਹੈ। ਕਿੰਨੀਆਂ ਕਾਪੀਆਂ ਮੌਜੂਦ ਹਨ, ਤਾਂ ਕਿ ਉਹਨਾਂ ਦੀ ਤੁਲਨਾ ਕੀਤੀ ਜਾ ਸਕੇ ਕਿ ਉਹ ਇੱਕੋ ਜਿਹੀ ਗੱਲ ਕਰਦੀਆਂ ਹਨ ਜਾਂ ਨਹੀਂ। ਇਹ ਕਾਪੀਆਂ ਅਸਲੀ ਲਿਖਾਵਟ ਤੋਂ ਕਿੰਨੇ ਸਮੇਂ ਬਾਅਦ ਬਣੀਆਂ? ਜਿੰਨਾ ਘੱਟ ਸਮੇਂ ਅੰਤਰਾਲ, ਓਨਾ ਘੱਟ ਬਦਲਾਅ ਦਾ ਖਤਰਾ। ਨਵੇਂ ਨੇਮ ਦੀ ਪੰਡੁਲਿਪੀਆਂ। ਹੁਣ ਤੱਕ 24,000 ਤੋਂ ਜ਼ਿਆਦਾ ਪੰਡੁਲਿਪੀਆਂ ਪੂਰੀਆਂ ਜਾਂ ਅੰਸ਼ਿਕ ਮਿਲ ਚੁੱਕੀਆਂ ਹਨ। ਇਹਨਾਂ ਵਿੱਚ ਸਭ ਤੋਂ ਪੁਰਾਣੀ ਯੂਹੰਨਾ ਦੇ ਸੁਸਮਾਚਾਰ ਦਾ ਇੱਕ ਛੋਟਾ ਟੁਕੜਾ ਹੈ, ਜੋ ਅਸਲੀ ਲਿਖਾਵਟ ਤੋਂ ਸਿਰਫ 50 ਸਾਲ ਬਾਅਦ ਦਾ ਹੈ। ਨਵਾਂ ਨੇਮ AD 50 ਅਤੇ 100 ਦੇ ਵਿੱਚ ਲਿਖਿਆ ਗਿਆ। ਸਾਡੇ ਕੋਲ ਲਗਭਗ 6000 ਪੰਡੁਲਿਪੀਆਂ AD 130 ਤੱਕ ਪਹਿਲੇ ਦੀਆਂ ਹਨ, ਯਾਨੀ ਸਿਰਫ 50 ਸਾਲ ਦਾ ਅੰਤਰ। ਹੋਰ ਪ੍ਰਾਚੀਨ ਕਿਤਾਬਾਂ ਦੀ ਤੁਲਨਾ। ਹੋਮਰ ਦੀ ਇਲੀਅਡ ਲਿਖੀ ਗਈ 800 BC ਵਿੱਚ, ਪੰਡੁਲਿਪੀਆਂ 1800 ਤੋਂ ਜ਼ਿਆਦਾ। ਪਲੇਟੋ ਦੀ ਰਚਨਾਵਾਂ ਲਿਖੀਆਂ ਗਈਆਂ 400 BC ਵਿੱਚ, ਪੰਡੁਲਿਪੀਆਂ 210। ਸਭ ਤੋਂ ਪੁਰਾਣੀ ਕਾਪੀਜ਼ AD 99 51। ਲੇਕਿਨ ਕੋਈ ਇਹਨਾਂ ਕਿਤਾਬਾਂ ਉੱਤੇ ਸ਼ੱਕ ਨਹੀਂ ਕਰਦਾ। ਨਵੇਂ ਨੇਮ ਦੀਆਂ ਕਾਪੀਆਂ ਵਿੱਚ ਫਰਕ? ਹਾਂ, ਕੁਝ ਅੰਤਰ ਜ਼ਰੂਰ ਮਿਲਦੇ ਹਨ। ਕੁੱਲ ਮਿਲਾ ਕੇ ਲਗਭਗ 8% ਅੰਤਰ ਹੈ। ਲੇਕਿਨ ਜ਼ਿਆਦਾਤਰ ਅੰਤਰ ਬਹੁਤ ਛੋਟੇ ਹਨ, ਜਿਸ ਤਰ੍ਹਾਂ ਸ਼ਬਦ ਬਦਲਣਾ, ਵਰਤਮਾਨ ਦੀ ਗਲਤੀ, ਅਤੇ ਅਸਲੀ ਸੰਦੇਸ਼ ਜਾਂ ਸਿੱਖਿਆ ਵਿੱਚ ਕੋਈ ਫਰਕ ਨਹੀਂ ਪੈਂਦਾ।
ਲਿਖਣ ਵਾਲਿਆਂ ਦੀ ਗਲਤੀਆਂ। ਜੋ ਲੋਕ ਬਾਈਬਲ ਦੀਆਂ ਕਾਪੀਆਂ ਹੱਥ ਨਾਲ ਲਿਖਦੇ ਸਨ, ਉਹਨਾਂ ਤੋਂ ਕਦੀ-ਕਦੀ ਗਲਤੀਆਂ ਹੋ ਜਾਂਦੀਆਂ ਸਨ। ਜ਼ਿਆਦਾਤਰ ਗਲਤੀਆਂ ਬਸ ਵਰਤਾਨੀ ਵਿਆਕਰਨ ਵਿੱਚ ਹੁੰਦੀਆਂ ਸਨ। ਕਦੀ ਕੋਈ ਸ਼ਬਦ ਛੁੱਟ ਜਾਂਦਾ, ਉਲਟਾ ਲਿਖਿਆ ਜਾਂਦਾ ਜਾਂ ਗਲਤੀ ਨਾਲ ਦੋ ਵਾਰ ਲਿਖਿਆ ਜਾਂਦਾ। ਇਹ ਗਲਤੀਆਂ ਆਸਾਨੀ ਨਾਲ ਪਛਾਣੀਆਂ ਜਾ ਸਕਦੀਆਂ ਹਨ ਅਤੇ ਇਹਨਾਂ ਨਾਲ ਬਾਈਬਲ ਦੇ ਅਸਲੀ ਮਕਸਦ ਉੱਤੇ ਕੋਈ ਅਸਰ ਨਹੀਂ ਪੈਂਦਾ। ਕਦੀ-ਕਦੀ ਕੋਈ ਲੇਖਕ ਦੋ ਅਲੱਗ-ਅਲੱਗ ਸੁਸਮਾਚਾਰਾਂ ਵਿੱਚ ਲਿਖੀ ਗਈ ਇੱਕ ਹੀ ਘਟਨਾ ਨੂੰ ਮਿਲਾਉਣ ਦੀ ਕੋਸ਼ਿਸ਼ ਕਰਦਾ ਹੈ ਜਾਂ ਕੋਈ ਨਵਾਂ ਵਿਵਰਨ ਜੋੜ ਦਿੰਦਾ ਹੈ ਜੋ ਉਸ ਨੂੰ ਪਤਾ ਸੀ ਪਰ ਮੂਲ ਲਿਖਾਵਟ ਵਿੱਚ ਨਹੀਂ ਸੀ, ਜਾਂ ਅਰਥ ਨੂੰ ਅਤੇ ਸਾਫ਼ ਕਰਨ ਦੇ ਲਈ ਆਪਣੀ ਤਰਫੋਂ ਵਿਆਖਿਆ ਜੋੜ ਦਿੰਦਾ ਸੀ। ਲੇਕਿਨ ਇਹ ਹਮੇਸ਼ਾ ਸਹੀ ਨਹੀਂ ਹੁੰਦਾ ਸੀ। ਅਜਿਹੀਆਂ ਬਦਲਾਵੀਆਂ ਬਹੁਤ ਮਾਮੂਲੀ ਹਨ। ਇਹ ਨਾ ਤਾਂ ਕਹਾਣੀਆਂ ਬਦਲਦੀਆਂ ਹਨ ਅਤੇ ਨਾ ਹੀ ਮਸੀਹੀ ਧਰਮ ਦੀ ਕਿਸੇ ਸਿੱਖਿਆ ਨੂੰ ਨਜ਼ਰਅੰਦਾਜ਼ ਕਰਦੀਆਂ ਹਨ। ਸਾਡੇ ਕੋਲ ਸ਼ੁਰੂਆਤੀ ਸੈਂਕੜੇ ਪਾਂਡੁਲਿਪੀਆਂ ਮੌਜੂਦ ਹਨ ਜੋ ਦਿਖਾਉਂਦੀਆਂ ਹਨ ਕਿ ਅਸਲੀ ਸੰਦੇਸ਼ ਕਿਹੋ ਜਿਹਾ ਸੀ। ਬਾਈਬਲ ਦੀ ਭਰੋਸੇਮੰਦੀ। ਅਗਰ ਪਵਿੱਤਰ ਸ਼ਾਸਤਰ ਵਾਸਤਵ ਵਿੱਚ ਪਰਮੇਸ਼ਵਰ ਤੋਂ ਪ੍ਰੇਰਿਤ ਹੈ, ਜਿਸ ਤਰ੍ਹਾਂ ਦੂਸਰਾ ਤਿਮੋਥਿਉਸ ਅਧਿਆਇ 3 ਆਇਤ 16 ਵਿੱਚ ਲਿਖਿਆ ਹੈ, ਤਾਂ ਇਹ ਗਲਤੀ ਤੋਂ ਮੁਕਤ ਹੈ, ਕਿਉਂਕਿ ਪਰਮੇਸ਼ਵਰ ਨਾ ਝੂਠ ਬੋਲ ਸਕਦਾ ਹੈ, ਨਾ ਗਲਤੀ ਕਰ ਸਕਦਾ ਹੈ। ਬਾਈਬਲ ਇਨਫੇਲਿਬਲ ਅਤੇ ਇਨਰੇਂਟ ਹੈ। ਇਨਫੇਲਿਬਲ, ਜਿਸ ਵਿੱਚ ਗਲਤੀ ਦੀ ਕੋਈ ਸੰਭਾਵਨਾ ਨਹੀਂ ਹੈ, ਜੋ ਧੋਖਾ ਨਹੀਂ ਦੇ ਸਕਦਾ। ਇਨਰੇਂਟ, ਪੂਰੀ ਤਰ੍ਹਾਂ ਨਾਲ ਗਲਤੀ ਮੁਕਤ। ਇਹ ਦੋਨੋਂ ਗੱਲਾਂ ਸਿਰਫ ਅਸਲੀ ਪਰਮੇਸ਼ਵਰ ਪ੍ਰੇਰਿਤ ਮੂਲ ਦਸਤਾਵੇਜ਼ਾਂ ਉੱਤੇ ਲਾਗੂ ਹੁੰਦੀਆਂ ਹਨ, ਨਾ ਕਿ ਬਾਅਦ ਵਿੱਚ ਬਣੀਆਂ ਕਾਪੀਆਂ ਉੱਤੇ। ਬਾਈਬਲ ਪੜ੍ਹਨ ਦੇ ਬਾਰੇ ਵਿੱਚ ਅਸੀਂ ਹੋਰ ਵੀ ਚਰਚਾ ਕਰ ਸਕਦੇ ਹਾਂ, ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਨੂੰ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਇਸ ਤੋਂ ਅਸੀਂ ਜਾਣ ਪਾਉਂਦੇ ਹਾਂ। ਪ੍ਰਭੂ ਯੀਸ਼ੂ, ਜੋ ਜਿਉਂਦਾ ਵਚਨ, ਸਾਨੂੰ ਸ਼ਾਸਤਰਾਂ ਦੇ ਜ਼ਰੀਏ ਪ੍ਰਗਟ ਹੁੰਦਾ ਹੈ। ਯੀਸ਼ੂ ਨੇ ਆਪਣੇ ਬਾਰੇ ਵਿੱਚ ਅਤੇ ਆਪਣੇ ਵਚਨ ਦੇ ਬਾਰੇ ਵਿੱਚ ਇਹ ਕਿਹਾ, ਯੂਹੰਨਾ ਅਧਿਆਇ 6 ਆਇਤ 63, "ਮੇਰੇ ਵਚਨ ਆਤਮਾ ਅਤੇ ਜੀਵਨ ਹੈ", ਯਾਨੀ ਮੇਰੇ ਵਚਨ ਉਹ ਮਾਧਿਅਮ ਹਨ ਜਿਸ ਦੇ ਦੁਆਰਾ ਤੁਸੀਂ ਮੇਰੇ ਜੀਵਨ ਨਾਲ ਜੁੜੇ ਰਹਿੰਦੇ ਹੋ। ਯੂਹੰਨਾ ਅਧਿਆਇ 14 ਆਇਤ 21, ਯੀਸ਼ੂ ਨੇ ਕਿਹਾ ਕਿ ਜੋ ਕੋਈ ਉਸ ਦੇ ਵਚਨਾਂ ਨੂੰ ਮੰਨਦਾ ਅਤੇ ਮੰਨ ਕੇ ਉਹਨਾਂ ਉੱਤੇ ਚੱਲਦਾ ਹੈ, ਉਸੇ ਉੱਤੇ ਉਹ ਆਪਣੇ ਆਪ ਨੂੰ ਅਤੇ ਹੋਰ ਵਧੀਕ ਪ੍ਰਗਟ ਕਰਦਾ ਹੈ। ਬਾਈਬਲ ਪੜ੍ਹਨਾ ਅਨੁਸ਼ਾਸਨ ਮੰਗਦਾ ਹੈ। ਇਹ ਹਮੇਸ਼ਾ ਬਹੁਤ ਰੋਮਾਂਚਕ ਨਹੀਂ ਲੱਗਦਾ, ਲੇਕਿਨ ਇਹ ਮਿਹਨਤ ਪੂਰੀ ਤਰ੍ਹਾਂ ਨਾਲ ਕੀਮਤੀ ਅਤੇ ਲਾਭਦਾਇਕ ਹੈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।